ਪਿਛਲੇ ਕਾਫੀ ਸਮੇਂ ਤੋਂ ਜਿਹੜਾ ਵਾ ਇੱਥੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਸਮੱਸਿਆ ਸੀਗੀ। ਲੋਕਾਂ ਦਾ ਜਿਹੜਾ ਆਮ ਆਵਾਜਾਈ ਜਿਹੜੀ ਆ ਬਹੁਤ ਵਿਘਨ ਪੈ ਰਿਹਾ ਸੀਗਾ, ਲੋਕਾਂ ਦਾ ਲੰਘਣਾ ਵੀ ਮੁਸ਼ਕਿਲ ਸੀਗਾ। ਔਰ ਉਸੇ ਤਹਿਤ ਹੀ ਜਿਹੜਾ ਐਸਡੀਐਮ ਸਾਹਿਬ, ਈਓ ਸਾਹਿਬ, ਅਸੀਂ ਇਹਨਾਂ ਨੂੰ ਨਾਲ ਲੈ ਕੇ ਸਾਰਿਆਂ ਨੂੰ ਤੇ ਅੱਜ ਜਿਹੜਾ ਇਲੀਗਲ ਇਨਕਰੋਚਮੈਂਟਸ ਹੈ ਉਹ ਰਿਮੂਵ ਕੀਤੀਆਂ ਗਈਆਂ, ਤਾਂ ਜੋ ਕਿ ਲੋਕੀ ਜਿਹੜੇ ਆਮ ਜਿਹੜੀ ਆਵਾਜਾਈ ਉਹਨਾਂ ਦੀ ਬਹਾਲ ਕੀਤੀ ਜਾ ਸਕੇ। ਇੱਥੇ ਸਾਡੇ ਬਹੁਤ ਹੀ ਜਿਹੜਾ ਨਕੋਦਰ ਇੱਕ ਧਾਰਮਿਕ ਸ਼ਹਿਰ ਹੈ, ਵੀਰਵਾਰ ਨੂੰ ਸਾਈਂ ਜੀ ਦੇ ਡੇਰੇ ਹੋਰ ਜਿਹੜੀ ਪਬਲਿਕ ਆਉਂਦੀ ਹੈ ਉਹਨਾਂ ਨੂੰ ਬਹੁਤ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਈਵਨ ਕਿ ਹਸਪੀਟਲ ਪੈਂਦਾ ਹੈ ਅੰਦਰ, ਜਿਹੜਾ ਆਪਣਾ ਸਿਵਲ ਹਸਪੀਟਲ ਅੰਦਰ ਹੈ, ਕਈ ਵਾਰੀ ਮਰੀਜ਼ਾਂ ਨੂੰ ਉੱਥੇ ਤੱਕ ਪਹੁੰਚਣ ਲੱਗਿਆ ਬਹੁਤ ਜ਼ਿਆਦਾ ਜਿਹੜੀ ਪ੍ਰੋਬਲਮ ਆਉਂਦੀ ਸੀ। ਉਹਦੇ ਤਹਿਤ ਹੀ
ਸਰ, ਕਾਰਪੋਰੇਸ਼ਨ ਵੱਲੋਂ ਜਿਹੜਾ ਲੀਗਲ ਐਕਸ਼ਨ ਕੀਤਾ ਗਿਆ ਤੁਹਾਡੇ ਸਹਿਯੋਗ ਦੇ ਨਾਲ, ਸ਼ਹਿਰ ਦੇ ਵਿੱਚ ਕੁਝ ਵਿਰੋਧ ਵੀ ਉੱਠਿਆ ਜੀ।
ਹਾਂ, ਦੇਖੋ ਜੀ, ਜੇ ਹੁਣ ਬੰਦਾ ਵਿਰੋਧ ਤਾਂ ਦੇਖੋ ਜਿਨ੍ਹਾਂ ਨੇ ਹੁਣ ਅਗਲੇ ਬਿਨਾਂ ਵਜ੍ਹਾ 10-10 12-12 ਫੁੱਟ ਜਗ੍ਹਾ ਜਿਹੜੀ ਮੱਲੀ ਹੈ, ਉਹ ਉਹਨਾਂ ਨੂੰ ਇਹਨਾਂ ਨੇ ਬੜੀ ਦੇਰ ਦੇ ਨੋਟਿਸ ਦਿੱਤੇ ਆ, ਕਈ ਵਾਰ ਉਹਨਾਂ ਨੂੰ ਬਾਰ-ਬਾਰ ਰਿਪੀਟਡ ਰਿਮਾਈਂਡਰ ਕੀਤੇ ਆ, ਬਟ ਉਹਨਾਂ ਨੇ ਉੱਥੋਂ ਰਿਮੂਵ ਨਹੀਂ ਕੀਤਾ। ਸੋ ਅੱਜ ਅਸੀਂ ਉਸੇ ਲੜੀ ਦੇ ਤਹਿਤ ਜਿਹੜਾ ਇਹ ਜਿਹੜਾ ਇਲੀਗਲ ਇਨਕਰੋਚਮੈਂਟ ਰਿਮੂਵ ਕੀਤੇ ਆ ਤੇ ਅਗਾਂਹ ਵੀ ਸਾਰਿਆਂ ਨੂੰ ਰਿਕੁਐਸਟ ਹੈ ਵੀ ਆਪਣੇ ਜਿਹੜਾ ਵਾ ਆਪਣੀਆਂ ਦੁਕਾਨਾਂ ਦੀ ਹੱਦ ਦੇ ਅੰਦਰ ਰਹਿਣ, ਤਾਂ ਜੋ ਕਿ ਆਮ ਆਵਾਜਾਈ ਜਿਹੜੀ ਹੈ ਉਹ ਸੁਚਾਰੂ ਢੰਗ ਨਾਲ ਚੱਲਦੀ ਰਹੇ। ਔਰ ਜਿਹੜੇ
ਸਰ, ਇਹ ਲਗਾਤਾਰ ਚੱਲੂਗਾ ਇਸੇ ਤਰ੍ਹਾਂ ਹੀ ਜਿਹੜਾ ਚੱਲੇਗਾ?
ਹਾਂ ਜੀ, ਬਿਲਕੁਲ ਜੀ, ਬਿਲਕੁਲ। ਇਹ ਅੱਜ ਅਸੀਂ ਕੁਝ ਏਰੀਆ ਕੀਤਾ ਵਾ, ਜਿਹੜੇ ਬਾਕੀ ਏਰੀਆ ਰਹਿੰਦੇ ਆ ਉਹ ਅਸੀਂ ਨੈਕਸਟ ਫੇਜ਼ 'ਚ, ਨੈਕਸਟ ਵੀਕ 'ਚ ਕਰਾਂਗੇ। ਇਹ ਸਿਰਫ ਇੱਕ ਅਸੀਂ ਮੈਸੇਜ ਦਿੱਤਾ, ਇੱਕ ਜਸਟ ਇੱਕ ਮਤਲਬ ਮੈਸੇਜ ਹੈ ਵੀ ਆਪਣਾ ਜਿਹੜਾ ਇਲੀਗਲ ਇਨਕਰੋਚਮੈਂਟ ਜਿਹੜੀ ਹੈ ਉਹ ਪਲੀਜ਼ ਨਾ ਕਰੋ, ਉਹ ਕਿਸੇ ਵੀ ਹਾਲਤ 'ਚ ਬਰਦਾਸ਼ਤ ਨਹੀਂ ਕੀਤੀ ਜਾਏਗੀ। ਉਹ ਸਾਰਿਆਂ ਨੂੰ ਜੀ, ਰੇਹੜੀ ਵਾਲਿਆਂ ਨੂੰ ਸਾਰਿਆਂ ਨੂੰ ਮੇਰੀ ਰਿਕੁਐਸਟ ਹੈ, ਖਾਸ ਕਰ ਜਿਹੜੇ ਦੁਕਾਨਦਾਰ ਆ ਜਿਨ੍ਹਾਂ ਨੇ ਆਪ ਕੁਝ ਪੈਸੇ ਲੈ ਕੇ ਜਾਂ ਦੂਜਾ ਲੈ ਕੇ ਲਵਾਈਆਂ ਵਾ, ਉਹਨਾਂ ਰੇਹੜੀਆਂ ਨੂੰ ਬਿਲਕੁਲ ਨਾ ਲਵਾਉਣ। ਉਹ ਇਹ ਇੱਕ ਇਹਨੂੰ ਇੱਕ ਸਾਡਾ ਇੱਕ ਰਿਕੁਐਸਟ, ਹੰਬਲ ਬੇਨਤੀ ਪਲੱਸ ਇੱਕ ਵਾਰਨਿੰਗ ਸਮਝ ਲੈਣ, ਉਹ ਉਹਨੂੰ ਉੱਥੋਂ ਰਿਮੂਵ ਕਰਨ। ਜੇਕਰ ਨਹੀਂ ਰਿਮੂਵ ਕਰਨਗੇ ਤੇ ਉਹਨਾਂ ਦੇ ਅਗੇਂਸਟ ਲੀਗਲ ਐਕਸ਼ਨ ਲੈਣ ਤੋਂ ਬਾਅਦ ਉਹ ਲੀਗਲ ਐਕਸ਼ਨ ਵੀ ਲਿਆ ਜਾਏਗਾ ਔਰ ਰੇਹੜੀਆਂ ਵੀ ਉੱਥੋਂ ਰਿਮੂਵ ਕੀਤੀਆਂ ਜਾਣਗੀਆਂ।
ਸ਼ਹਿਰ ਦੇ ਵਿੱਚ ਜਿਹੜੀਆਂ ਬਾਕੀ, ਜਿੱਦਾਂ ਕਿ ਇੱਧਰ ਕਾਰਵਾਈ ਕੀਤੀ ਜਾਂਦੀ, ਜਿਹੜੀ ਆ ਸਬਜ਼ੀ ਮੰਡੀ ਵਾਲਿਆਂ ਦਾ ਕੋਈ ਧਿਆਨ ਨਹੀਂ ਹੁੰਦਾ ਜੀ।
ਬਿਲਕੁਲ ਜੀ, ਅਸੀਂ ਇਹੋ ਕਹਿ ਕੇ ਹਟੇ ਹਾਂ ਵੀ ਇਹ ਸਾਡਾ ਫਸਟ ਫੇਜ਼ ਸੀਗਾ, ਨੈਕਸਟ ਫੇਜ਼ ਅਸੀਂ ਅਗਲੇ ਹਫਤੇ ਦੇ ਵਿੱਚ ਜਿਹੜਾ ਵਾ ਉਹ ਸਬਜ਼ੀ ਮੰਡੀ ਏਰੀਆ, ਜਿਹੜਾ ਵੀ ਏਰੀਆ ਜਿੱਥੇ ਸਾਨੂੰ ਇਹ ਕੰਪਲੇਂਟਸ ਹੋਏਗੀ, ਸਾਨੂੰ ਦੇਖਣ 'ਚ ਮਿਲੇਗਾ ਕਿ ਇੱਥੇ ਟ੍ਰੈਫਿਕ ਕੰਜੈਸ਼ਨ ਹੈ, ਉਹ ਸਾਰਿਆਂ ਨੂੰ ਵਾਰੀ-ਵਾਰੀ ਅਸੀਂ ਜਿਹੜਾ ਇਹ ਕਰਾਂਗੇ। ਪਰ ਮੇਰੇ ਤੁਹਾਡੇ ਮਾਧਿਅਮ ਰਾਹੀਂ ਮੇਰੇ ਸਾਰੇ ਜਿਹੜੇ ਆਪਣੇ ਦੁਕਾਨਦਾਰ ਭਰਾ ਸਾਡੇ, ਮੈਨੂੰ ਰਿਕੁਐਸਟ ਹੈ, ਉਹਨਾਂ ਨੂੰ ਬਹੁਤ ਬੇਨਤੀ ਕਰਦਾ ਮੈਂ ਕਿ ਪਲੀਜ਼ ਆਪਣਾ ਜਿਹੜਾ ਇਲੀਗਲ ਇਨਕਰੋਚਮੈਂਟ ਨਾ ਕਰਨ, ਕਿਉਂਕਿ ਗਾਹਕ ਨੇ ਜਿਹਨੇ ਆਉਣਾ ਉਹਨੇ ਆ ਹੀ ਜਾਣਾ।
ਕਾਲੀ ਕਰ ਕਾਲੀ ਰਾਮ।
ਹੁਣ ਦੇਖੋ 10-10 ਫੁੱਟ ਅੱਗੇ ਥੜੇ ਵਧਾਏ ਆ, ਉਸ ਤੋਂ ਬਾਅਦ 5-7 ਫੁੱਟ ਜਗ੍ਹਾ ਜਿਹੜੀ ਹੈਗੀ ਹੈ, ਉਹ ਜਿਹੜਾ ਉਹਨਾਂ ਦਾ ਕੋਈ ਕਸਟਮਰ ਆਉਂਦਾ ਉਹ ਆਪਣੀ ਗੱਡੀ ਕਾਰ ਪਾਰਕ ਕਰ ਦਿੰਦਾ, ਮੋਟਰਸਾਈਕਲ ਪਾਰਕ ਕਰ ਦਿੰਦਾ। ਸੋ ਆਮ ਜਿਹੜੇ ਬੰਦੇ ਨੇ ਲੰਘਣਾ ਉਹ ਕਿੱਧਰੋਂ ਲੰਘੇਗਾ? ਸੋ ਉਹਦਾ ਵੀ ਧਿਆਨ ਦੇ ਵਿੱਚ ਰੱਖਣ ਔਰ ਇਲੀਗਲ ਇਨਕਰੋਚਮੈਂਟ ਜਿਹੜਾ ਉਹ ਤੋਂ ਗੁਰੇਜ਼ ਕਰਨ, ਉਹ ਨਾ ਕਰਨ।
ਸਰ, ਆਮ ਦੇਖਣ 'ਚ ਆਉਂਦਾ ਕਿ ਤੁਸੀਂ ਵੀ ਕਾਰਵਾਈ ਕਰਦੇ, ਨਗਰ ਕੌਂਸਲ ਵੱਲੋਂ ਵੀ ਕੀਤੀ ਜਾਂਦੀ ਤੇ ਲੋਕੀ ਸ਼ਾਮ ਨੂੰ ਕੀ 2 ਘੰਟਿਆਂ ਬਾਅਦ ਫੇਰ ਲਾ ਲੈਂਦੇ ਆ।
ਨਹੀਂ, ਅਸੀਂ ਉਹ ਚੀਜ਼ ਜੀ ਅਸੀਂ ਹੁਣ ਜਿਹੜਾ ਵਾ ਅੱਜ ਅਸੀਂ ਬਿਲਕੁਲ ਕਲੀਅਰ ਮੈਸੇਜ ਦਿੱਤਾ ਵੀ ਇਹ ਕਿਸੇ ਵੀ ਤਰੀਕੇ ਨਾਲ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅੱਗੇ ਅਸੀਂ ਜਿਹੜਾ ਰਿਕੁਐਸਟ ਕੀਤੀ ਹੈ, ਅਗਾਂਹ ਜਿਹੜਾ ਲੀਗਲ ਐਕਸ਼ਨ ਹੈ ਇਹਦੇ 'ਚ IPC ਦਾ ਸੈਕਸ਼ਨ 283 ਸੀਗਾ, ਹੁਣ BSN ਨਵੇਂ ਲਾਅ ਦਾ ਜਿਹੜਾ ਰੈਲੇਵੈਂਟ ਸੈਕਸ਼ਨ ਹੈ ਉਹਦੇ ਤਹਿਤ ਜਿਹੜਾ ਕੇਸ ਰਜਿਸਟਰ ਕਰਨ ਦਾ ਪ੍ਰੋਵੀਜ਼ਨ ਵੀ ਹੈਗਾ ਵਾ। ਪਰ ਅਸੀਂ ਨਹੀਂ ਚਾਹੁੰਦੇ ਕਿ ਵੀ ਜਿਹੜੇ ਦੁਕਾਨਦਾਰ ਭਰਾ ਵਾ, ਉਹ ਸਾਡੇ ਕਿਸੇ ਪਰੇਸ਼ਾਨੀ 'ਚ ਪੈਣ। ਤੇ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਕਿਰਪਾ ਕਰਕੇ ਜਿਹੜਾ ਇਲੀਗਲ ਇਨਕਰੋਚਮੈਂਟ ਨਾ ਕਰਨ। ਜੇ ਨਹੀਂ ਬਾਜ਼ ਆਣਗੇ ਤਾਂ ਫਿਰ ਸਾਨੂੰ ਮਜਬੂਰਨ ਜਿਹੜਾ ਵਾ ਇਹ ਰਸਤਾ ਜਿਹੜਾ ਅਖਤਿਆਰ ਕਰਨਾ ਪਏਗਾ।
ਇਸ ਤਰ੍ਹਾਂ ਹੈ ਕਿ ਸਾਡੇ ਨੌਲੇਜ 'ਚ ਇਹ ਆਇਆ ਕਿ ਕੁਝ ਦੁਕਾਨਦਾਰ ਪੈਸੇ ਲਾ ਕੇ ਰੇਹੜੀਆਂ ਲਵਾਉਂਦੇ ਆ, ਠੀਕ ਹੈ। ਇਸ ਕਰਕੇ ਹੀ ਅਸੀਂ ਕੋਸ਼ਿਸ਼ ਇਹ ਸਾਡੀ ਹੈਗੀ ਆ, ਅਸੀਂ ਰੇਹੜੀ ਮਾਰਕੀਟ ਇਸੇ ਲਈ ਬਣਾਈ ਆ ਕਿ ਰੇਹੜੀ ਮਾਰਕੀਟ ਵੀ ਬਣਾਈ ਆ, ਉਹਦੇ ਨਾਲ ਵੀ ਸਾਡੇ ਕੋਲ ਬਹੁਤ ਸਾਰੀ ਜਗ੍ਹਾ ਪਈ ਆ ਜਿੱਥੇ ਘੱਟੋ ਘੱਟ ਵੀ 100 ਰੇਹੜੀ ਨੂੰ ਸ਼ਿਫਟ ਕੀਤਾ ਜਾ ਸਕਦਾ। ਇਸੇ ਕਰਕੇ ਸਾਡੀ ਆਮ ਪਬਲਿਕ ਨੂੰ ਵੀ, ਦੁਕਾਨਦਾਰਾਂ ਨੂੰ ਵੀ ਬੇਨਤੀ ਆ ਕਿ ਪ੍ਰਸ਼ਾਸਨ ਨੂੰ ਸਹਿਯੋਗ ਦੇਵੋ ਤਾਂ ਜੋ ਜਿਹੜੀ ਇਹ ਆਵਾਜਾਈ ਆ ਉਹ ਵਧੀਆ ਤਰੀਕੇ ਨਾਲ।
ਸਰ, ਰੇਹੜੀ ਮਾਰਕੀਟ ਦੇ ਵਿੱਚ ਰਹਿਣ ਬਸੇਰੇ ਦੇ ਨਾਮ ਦੇ ਉੱਤੇ ਕੁਝ ਲੋਕਾਂ ਨੂੰ ਦੁਕਾਨਾਂ ਦੇ ਵਿੱਚ ਜਗ੍ਹਾ ਦਿੱਤੀ ਗਈ ਆ, ਪਰ ਉਹ ਸ਼ਰੇਆਮ ਉੱਥੇ ਕੈਪਸੂਲ ਵੇਚ ਰਹੇ ਜੀ।
ਅਸੀਂ ਕਿਸੇ ਨੂੰ ਕੋਈ ਜਗ੍ਹਾ ਨਹੀਂ ਦਿੱਤੀ। ਅੱਜ ਅਸੀਂ ਉੱਥੇ ਕੁਝ ਬੰਦੇ ਸੀਗੇ ਜਿਹੜੇ ਨਜਾਇਜ਼ ਤੌਰ ਤੇ ਰਹਿੰਦੇ ਸੀ, ਉਹਨਾਂ ਨੂੰ ਅਸੀਂ ਹਟਾ ਕੇ ਆਏ ਆ ਤੇ ਉਹ ਜਿਹੜੀਆਂ ਦੁਕਾਨਾਂ ਜਲਦੀ ਕਮੇਟੀ ਜਿਹੜੀ ਆ ਉਹਨਾਂ ਦਾ ਰੈਂਟ ਤੇ ਆਪਾਂ ਦੇ ਰਹੇ ਆ।
ਸਰ, ਉਹਨਾਂ ਦੁਕਾਨਾਂ ਨੂੰ ਜਿਹੜੇ ਸ਼ਟਰ ਵਗੈਰਾ ਕਿਉਂ ਨਹੀਂ ਲਗਾਏ ਗਏ? ਇੰਨਾ ਸਮਾਂ ਹੋ ਗਿਆ ਉਹਨਾਂ ਨੂੰ।
ਜਲਦੀ ਸ਼ਟਰ ਲੱਗ ਜਾਣਗੇ ਉਹਨਾਂ ਨੂੰ ਤੇ ਈਵਨ ਕਿ ਉਹਨਾਂ ਦੀ ਬੋਲੀ ਵੀ ਹੋ ਜਾਏਗੀ। ਹਾਂਜੀ।
ਠੀਕ ਹੈ।
ਨਹੀਂ ਚੱਕ ਸਕਦੇ ਨਾ। ਮੈਂ ਦੇਖੋ, ਜਿਹੜੀ ਇੰਟੀਮੇਸ਼ਨ ਆਪਾਂ ਨੂੰ ਵੀਕ ਪਹਿਲਾਂ ਮਿਲੀ, ਸੜਕ ਤੇ ਬੈਂਚ ਨਹੀਂ ਲਾਉਣੇ। ਆਪਣੇ ਜਿਹੜੇ ਮਾਲੜੀ ਰੋਡ ਤੇ ਹੈਗੇ ਥੜੇ, ਉਹਦੇ ਤੋਂ ਦੇਖੋ ਥੜੇ, ਜੇ ਥੜੇ ਤੇ ਆ, ਜੇ ਆਪਾਂ ਨੂੰ ਥੜਿਆਂ ਦੀ ਕੋਈ ਪ੍ਰੋਬਲਮ ਆ, ਗੱਡੀਆਂ ਕਰਕੇ ਹਨਾ।
ਹਾਂਜੀ ਹਾਂਜੀ, ਨਹੀਂ, ਉਹ ਤਾਂ ਸਾਰਿਆਂ ਨੂੰ ਇੱਕ ਦੂਜੇ ਨੂੰ ਕਹਿਣਾ ਪ੍ਰੋਬਲਮ ਆ ਨਹੀਂ। ਜਿਹੜਾ 10-10 ਫੁੱਟ ਆ 10 ਫੁੱਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਕਾਕਾ, ਗੱਲ ਸੁਣ ਮੇਰੀ ਇੱਕ ਮਿੰਟ, ਪਹਿਲਾਂ ਮੇਰੀ ਸੁਣ ਲੈ ਗੱਲ, ਪਹਿਲਾਂ ਮੇਰੇ ਆਰਾਮ ਨਾਲ ਗੱਲ ਸੁਣ ਲੈ। ਇਸ ਭਾਈ ਸਾਹਿਬ ਦੇ ਉੱਤੇ 15 ਫੁੱਟ ਅੱਗੇ ਥੜਾ ਬਣਿਆ ਜੇ, ਠੀਕ ਹੈ ਜੀ? 15 ਫੁੱਟ ਥੜਾ ਬਣਾਇਆ, ਫਿਰ ਸਾਰਾ ਹੀ ਲਾ ਲਓ ਨਾ ਤੁਸੀਂ, ਥੜਾ ਲਾ
ਨਹੀਂ ਸਰ, ਤੁਸੀਂ ਮਕਾਨ ਮਾਲਕ ਨੂੰ ਇੰਟੀਮੇਸ਼ਨ ਦੇ ਕੇ ਤੋੜ ਦਿਓ।
ਬਿਲਕੁਲ ਤੋੜਨਾ ਸੀਓ ਸਾਹਿਬ, ਉਹਨੂੰ ਤੋੜਨਾ ਜੀ ਉਹਨੂੰ ਬਿਲਕੁਲ।
ਹਾਂ, ਤੁਸੀਂ ਤੋੜੋ ਨਾ, 25 ਸਾਲ ਹੋ ਗਏ ਸਰ ਬਣੇ ਨੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਸੁਣ ਲੈ ਯਾਰ, ਮੇਰੀ ਗੱਲ ਸੁਣ ਲੈ ਇੱਧਰ।
ਹਾਂਜੀ, ਤੋੜੋ ਸਰ, ਅਸੀਂ ਤਾਂ ਕਹਿੰਦੇ ਆ ਜਿਹੜੀਆਂ ਦੁਕਾਨਾਂ ਉਹਨੂੰ ਇੰਟੀਮੇਸ਼ਨ ਦੇ ਕੇ ਤੋੜ ਦਿਓ ਤੁਸੀਂ।
ਅਸੀਂ ਤੋੜਨਾ ਬਿਲਕੁਲ, ਹਾਂ ਬਿਲਕੁਲ ਤੋੜਨਾ ਹੈ ਉਹਨੂੰ। ਦਿਓ ਉਹਨਾਂ ਨੂੰ ਨੋਟਿਸ, ਬਿਲਕੁਲ ਤੋੜਾਂਗੇ ਜੀ, ਬਿਲਕੁਲ।
ਹਾਂਜੀ ਹਾਂ, ਪਰ ਥੜੇ ਦੇ ਉੱਤੋਂ ਨਾ ਚੱਕ ਕਰਕੇ ਬਹਿ ਜਾਓ।
ਇਹਦਾ ਨੋਟਿਸ ਆ, ਉਸ ਤੋਂ ਬਾਅਦ ਜੇਸੀਬੀ ਲਿਜਾ ਕੇ, ਹਾਂ ਬਿਲਕੁਲ ਤੋੜਾਂ।
ਹਾਂ,
ਆਹ ਉਹ ਤੁਸੀਂ ਜੋ ਆਪਦਾ ਜੋ ਤੁਹਾਡਾ ਦਿਲ ਕਰਦਾ ਤੁਸੀਂ ਕਰੋ, ਉਹ ਤੁਸੀਂ ਆਪਦਾ ਜੋ ਦਿਲ ਕਰਦਾ, ਸੁਣੋ ਗੱਲ ਮੇਰੀ, ਜੋ ਤੁਹਾਡਾ ਦਿਲ ਕਰਦਾ ਉਹ ਕਰੋ।
ਉਹ ਨਹੀਂ ਨਹੀਂ ਸਰ, ਉਹ ਤਾਂ ਠੀਕ ਹੈ, ਰੈਂਟ ਦੀ ਗੱਲ ਹੈ ਜੀ। ਹਾਂਜੀ,
ਇਹ ਨਹੀਂ ਹੈਗਾ ਵੀ ਤੁਸੀਂ ਸਾਰੇ ਤੁਹਾਡੇ ਕਰਕੇ ਤੁਸੀਂ ਸਾਰਿਆਂ ਨੂੰ, ਸਾਰੇ ਲੋਕਾਂ ਨੂੰ ਤੁਸੀਂ ਪਰੇਸ਼ਾਨ ਕਰੋਗੇ।
ਠੀਕ ਹੈ ਜੀ। ਤੁਸੀਂ ਦੁਕਾਨ ਦਾ ਦੇਖੋ ਸਰ।
ਮੇਰੀ ਭਾਈ ਸਾਹਿਬ ਗੱਲ ਸੁਣੋ ਇੱਕ ਮਿੰਟ ਮੇਰੀ। ਹਾਂ ਹਾਂ ਨਾ ਸਿਸਟਮ ਗੱਲ ਕਰਕੇ ਦੱਸੋ।
ਹਾਂਜੀ, ਨਹੀਂ ਨਹੀਂ ਜੀ, ਦੁਕਾਨਦਾਰੀ ਸਰ ਮਸਾਂ ਮਸਾਂ ਸੀਜ਼ਨ ਚੱਲਦਾ ਆ, ਆ 4 ਮਹੀਨੇ ਪਹਿਲਾਂ ਸੀਜ਼ਨ ਚੱਲਦਾ ਆ, ਦੇਖੋ ਹਨਾ, ਇਦਾਂ ਥੋੜੀ ਆ।
ਹਾਂਜੀ, ਹਾਂ ਗੱਲ ਨਾ ਕਰਕੇ ਦੱਸੋ, ਹਾਂ ਨਾ ਗੱਲ ਕਰਕੇ ਦੱਸੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਸਤਿ ਸ਼੍ਰੀ ਅਕਾਲ ਜੀ।
ਓ ਯਾਰ, ਤੂੰ 2 ਮਿੰਟ ਸਾਈਡ ਤੇ
ਤੇਰਾ ਮੈਚ ਲੱਗੇ ਤਾਂ ਸੁਣ ਤਾਂ ਲਈ ਤੇਰੀ ਗੱਲ।
ਤੇਰਾ ਨਵਾਂ ਹੀ ਕੰਮ ਹੋਰ, ਉਹ ਹੋਰ ਕੰਮ ਹੈ ਤੇਰਾ, ਮਸਲਾ ਬਾਅਦ ਕਰੀ।
ਥਾਣੇ ਆ, ਹੈਲੋ, ਥਾਣੇ ਆ, ਥਾਣੇ ਆ, ਗੱਲ ਕਰ।
ਥਾਣੇ ਆ, ਉੱਥੇ ਥਾਣੇ ਤੇ ਥਾਣੇ ਆ ਜਾ।
ਤੇ ਮਹਿਤਪੁਰ ਜਾ ਨਾ, ਦਰਖਾਸਤ ਮਹਿਤਪੁਰ ਦੀ ਹੈ।
ਹੁਣ ਆ ਦੇਖੋ, ਅਸੀਂ ਜੇ ਕੰਮ ਕਰਦੇ ਆ ਛੋਟੀ ਜਿਹੀ
ਬਰਾਂਡਾ ਜਿਹੜਾ ਵਾ, ਇੱਕ ਮਿੰਟ, ਇੱਕ ਮਿੰਟ ਜੀ, ਬਰਾਂਡੇ ਦੀ ਸੁਣ ਲਓ, ਈਓ ਸਾਹਿਬ ਦੱਸਦੇ ਤੁਹਾਨੂੰ।
ਬਰਾਂਡਾ ਬਰਾਂਡਾ ਪਬਲਿਕ ਲਈ ਆ, ਬਰਾਂਡਾ ਕਮੇਟੀ ਦਾ, ਤੁਹਾਡਾ ਨਹੀਂ। ਉਹ ਤੁਹਾਡੀ ਪਿੱਛੇ ਤੱਕ ਦੁਕਾਨ ਆ।
ਸਰ ਜੀ, ਅੱਜ ਦਾ ਥੋੜੀ ਬਣੇ, 20 20 ਸਾਲ ਹੋ ਗਏ ਬਣੇ।
ਉਹ ਸੁਣੋ ਮੇਰੀ ਗੱਲ, ਜਿਹੜਾ ਸੁਣੋ, ਇੱਕ ਮਿੰਟ, ਇੱਕ ਮਿੰਟ, ਇਹਨਾਂ ਦਾ ਇੱਕ ਮਿੰਟ ਜੀ, ਮੇਰੀ ਇੱਕ ਮਿੰਟ, ਇੱਕ ਮਿੰਟ ਸਰ, ਏਦਾਂ ਨਾ ਕਰੋ।
ਅੱਜ ਦੇ ਬਣੇ ਸਰ। ਸਰ ਜੀ, ਮੈਂ ਗਲਤ ਥੋੜੀ ਬੋਲ ਰਿਹਾ। ਮੈਂ ਕਿਹਾ 20 ਸਾਲ ਹੋ ਗਏ
ਮੈਂ ਨਾਲ ਖੜਾ, ਐਸ ਐਸ ਗੱਲ ਨਾ ਕਰ।
ਸਰ, ਮੈਂ ਤਾਂ ਗਲਤ ਗੱਲ ਹੀ ਨਹੀਂ ਮੈਂ ਕਿਹਾ ਸਰ, 20 ਸਾਲ ਹੋ ਗਏ ਬਣੇ ਨੂੰ, ਅੱਜ ਦੇ ਥੋੜੀ ਬਣੇ ਆ।
ਸੁਣਾ ਤੂੰ ਈਓ ਸਾਹਿਬ ਨੂੰ ਮੇਰੇ ਸਾਹਮਣੇ ਕਹੀ ਜਾਣਾ। ਕੋਈ ਗੱਲ ਨਹੀਂ।
ਇੱਕ ਮਿੰਟ, 20 ਸਾਲ ਤੋਂ
ਮੈਂ ਇਹਦੇ ਵਿੱਚ ਗਲਤ ਕੀ ਕਹਿ ਦਿੱਤਾ ਜੀ? ਮੈਂ ਇਹਦੇ ਵਿੱਚ ਗਲਤ ਕੀ ਕਿਹਾ ਸਰ ਜੀ?
ਸੁਣ, ਮੇਰੀ ਗੱਲ ਸੁਣੋ, ਗਲਤ ਸਹੀ ਦਾ ਨਹੀਂ ਗੱਲ ਹੈਗੀ, ਗਲਤ ਸਹੀ ਦੀ ਗੱਲ ਨਹੀਂ ਗੀ। ਤੁਹਾਨੂੰ ਜਿਹੜਾ
ਨਹੀਂ ਕਰਨੀ, ਮੈਂ ਕੋ ਮਾਦਾ ਹੈ ਨਹੀਂ, ਮੈਂ ਦੁਕਾਨਾਂ ਨਹੀਂ।
ਚਲ ਨਾ ਕਰ ਯਾਰ, ਉਹ ਤੁਹਾਡੀ ਮਰਜ਼ੀ ਹੈ।
ਸਹੀ ਗੱਲ ਹੈ ਸਰ,
ਇਹਦਾ ਮਤਲਬ ਰਸਤਾ ਬੰਦ ਕਰ ਦੋਗੇ ਲੋਕਾਂ ਦਾ? ਰਸਤਾ ਬੰਦ ਕਰ ਦੋਗੇ? ਬਿਲਕੁਲ ਉੱਥੇ ਬਿਲਕੁਲ ਸਮਾਨ ਨਹੀਂ ਲੱਗਣਾ ਬਾਹਰ, ਸਮਾਨ ਬਾਹਰ ਬਿਲਕੁਲ ਨਹੀਂ ਲੱਗਣਾ।
ਕਰ ਦੋ ਬੰਦ, ਕਰ ਦੋ, ਕੋਈ ਪ੍ਰੋਬਲਮ ਨਹੀਂ।
ਸਰ, ਅੱਗੇ
ਉਹ ਤੁਹਾਡੀ ਇੱਛਾ ਹੈ, ਉਹ ਤੁਹਾਡੀ ਇੱਛਾ ਹੈ। ਅਸੀਂ ਦੁਕਾਨ, ਅਸੀਂ ਰਸਤਾ ਨਹੀਂ ਬੰਦ ਹੋਣ ਦੇਣਾ।
ਦੁਕਾਨ ਨਹੀਂ ਖੋਲਣੀ, ਮੈਨੂੰ ਜਾਨੋਂ ਮਾਰਦੇ, ਮੈਂ ਦੁਕਾਨ ਤੇ ਨਹੀਂ ਨਹੀਂ ਖੋਲਣੀ
ਨਾ ਖੋਲ ਯਾਰ ਤੂੰ। ਨਾ ਖੋਲ। ਮੈਨੂੰ ਕੌਣ ਕਹਿੰਦੇ ਆ?
ਅਸੀਂ ਰਾਤੀ ਰਾਤੀ ਚੋਰ ਚੋਰੀਆਂ ਕਰੀ ਜਾਣ, ਸਵੇਰੇ ਪੁਲਿਸ ਵਾਲੇ ਸਮਾਨ ਚੱਕੀ ਜਾਣ, ਇਹੀ ਹੋ ਜਾਵੇ।
ਕਿਹੜਾ ਰਾਤ ਤੇਰੀ ਚੋਰੀ ਕਰ ਲਈ ਹੈ?
ਰਾਤ ਸਰ ਹੁੰਦਾ ਹੀ ਹੈ।
ਕਿਹੜੀ ਚੋਰੀ ਹੋਈ ਤੇਰੇ ਦੱਸ?
ਦੱਸ ਨਾ ਕਿਹੜੀ ਹੋ ਗਈ। ਤੂੰ ਫਾਲਤੂ ਹਾਂ ਗੱਲਾਂ ਨਾ ਸੁਣਾ, ਹਾਂ ਗੱਲਾਂ ਨਾ ਸੁਣਾ।
ਹਾਂ ਗੱਲਾਂ
ਸੁਣ, ਇਹ ਮੇਰੀ ਗੱਲ ਸੁਣ, ਇਹ ਨਹੀਂ ਹੈਗਾ ਕਿ ਤੈਨੂੰ ਰਸਤਾ ਬੰਦ ਰਹੇ ਫਿਰ ਠੀਕ ਹੈ।
ਦੇਖੋ, ਥੜੇ ਤੇ ਸਮਾਨ ਪਿਆ, ਮੈਂ ਕਹਿੰਦਾ ਥੜੇ ਤੇ ਲਾਣਾ ਚੱਕਣਾ ਚਾਹੀਦਾ ਜੀ। ਥੜੇ ਵਾਲਾ ਮਾੜੇ ਉਹ ਸਰ, ਮੈਂ ਕਹਿੰਦਾ ਇੰਟੀਮੇਸ਼ਨ ਦੇ ਦਿਓ, ਇੰਟੀਮੇਸ਼ਨ ਦੇ ਦਿਓ। ਅਸੀਂ ਤੁਹਾਡੇ ਨਾਲ ਕਿਹੜੀ ਜਗ੍ਹਾ ਨਹੀਂ ਸਹਿਮਤ ਹੈਗੇ, ਮੈਨੂੰ ਦੱਸੋ ਇਹੋ ਸਰ, ਕਿਹੜੇ ਸ਼ਹਿਰ ਦੇ ਵਿੱਚ ਸਪੋਰਟ ਆਪਾਂ ਤੁਹਾਡੀ ਨਹੀਂ ਕੀਤੀ? ਕੋਈ ਇੱਕ ਚੀਜ਼ ਦੱਸ ਦਿਓ ਸਰ ਜੀ, ਕੋਈ ਇੱਕ ਚੀਜ਼ ਦੱਸ ਦਿਓ ਵੱਡੇ ਸਰ ਜੀ, ਇੱਕ ਚੀਜ਼ ਦੱਸ ਦਿਓ, ਆਪਾਂ ਕਿਹੜੀ ਚੀਜ਼ ਤੇ ਸ਼ਹਿਰ ਦੇ ਨਾਲ ਪਬਲਿਕ ਦੀ ਤੁਹਾਡੇ ਨਾਲ ਖੜ ਕੇ ਸਪੋਰਟ ਨਹੀਂ ਕੀਤੀ? ਤੁਸੀਂ ਇੰਟੀਮੇਸ਼ਨ ਤਾਂ ਦਿਓ ਨਾ ਸਰ।
ਚਲੋ ਇੰਟੀਮੇਸ਼ਨ ਦੇਤੀ।
ਆਓ ਥਾਣੇ ਆਓ, ਉੱਥੇ ਦੇਖਦੇ ਆ। ਈਓ ਦਫ਼ਤਰ ਚਲੋ, ਉੱਥੇ ਦੇਖਦੇ ਆ। ਆ ਕਰੋ ਯਾਰ, ਇਹਨੂੰ ਕਟਿੰਗ ਕਰੋ, ਫਿਰ ਕਰਦੇ ਆ। ਆਹ ਕੱਟੋ ਇਹਨੂੰ।